श्रोमणी अकाली दल की लीडरशिप तो नाराज चल रहे सबका मंत्री सुचा सिंह लंगाह ने अपने सखत तेवर दिखाते हुए अपने समर्थकों समेत धारीवाल विखे प्रेस कॉन्फ्रेंस की इस मौके से उन्होंने कहा कि मैनु मेरे अपने ही मारन विच लगे हुए हैं इस लोग सभा चोणों मेरे नाल किसी ने भी संपर्क नहीं किया जिस करके उन्होंने ऐलान किया कि वह बई तरीकू एक वीडी रैली करे उस दे विच कोई वाला फैसला लगे मीडिया नाल गलबात करते हुए सबका सुचा सिंह लंगाह ने लोकल लीडरशिप कोसते हुए कहा कि कांग्रेस ने उन्होंने घट्ट नुकसान किया है पर ने ही उसका नुकसान किया है कुछ लोगल अकाली आगू हाईकमान गलत गाइड कर रहे हैं जिस करके अकाली दल का वाला नुकसान होगा उन्हें भी अकाली दल ने उन्होंने संपर्क न किया हारखना पाएगा ਉਨਾ ਕਿਹਾ ਕਿ ਜੇਕਰ ਅਜੀਵੀ ਅਕਾਲੀ ਦਲ ਨੇ ਉਹਨਾਂ ਨਾਲ ਸੰਪਰਕ ਨਾ ਕੀਤਾ ਤਾਂ ਬਾਈ ਤਰੀਕ ਨੂੰ ਇੱਕ ਵੱਡੀ ਰੈਲੀ ਕਰਕੇ ਉਹ ਕੋਈ ਸਖਤ ਰੋਖ અપਣਾ। ਅੱਜ ਜੋ ਨਮਾਇਦਾ ਜਮਾਤ ਆ ਸਾਰੇ ਜ਼ਿਲ੍ਹੇ ਦੀ ਜਿਨ੍ਹਾਂ ਨੇ 20 20 30 30 ਸਾਲ ਤੋਂ ਕਾਲੀ ਦਲ ਵਿੱਚ ਮਾਰਾਂ ਖਾਧੀਆਂ ਨੇ ਅੱਜ ਵੀ 2 2 4 4 5 5 ਪਰਚੇ ਇਹਨਾਂ ਤੇ ਚੱਲ ਰਹੇ ਨੇ ਤਰੀਕਾ ਭੁਗਤ ਰਹੇ ਨੇ ਇਹ ਲੋਕ RAM nal ਬੈਠੇ ਹੋਏ ਨੇ ਅੱਜ ਤੱਕ ਕਾਲੀ ਦਲ ਨੇ ਇਹਨਾਂ ਨੂੰ ਆਵਾਜ਼ ਮਾਰ ਕੇ ਮੈਦਾਨ ਵਿੱਚ ਇਲੈਕਸ਼ਨ ਦੇ ਮਾਹੌਲ ਨੂੰ ਗਰਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਮੈਨੂੰ ਪਿਛਲੇ 7 ਸਾਲ ਤੋਂ ਮੈਂ ਰਗੜਾ ਖਾ ਰਿਆ ਮਾਂ ਪਰ ਮੈਂ ਸਮਝਣਾ ਕਿ ਮੈਂ ਜਿੰਨਾ ਮਰਜੀ ਰਗੜਾ ਲੱਗ ਜੇ ਮੈਂ ਜੰਮਿਆ ਵੀ ਅਕਾਲੀਆਂ ਤੇ ਮਰਨਾ ਵੀ ਅਕਾਲੀ ਦਲ ਆ ਭਾਵੇਂ ਜਿੰਨੀਆਂ ਮਰਜੀ ਪਾਰਟੀਆਂ ਮੇਰੇ ਤੇ ਪ੍ਰੈਸ਼ਰ ਪਾ ਰੀਆਂ ਨੇ ਮੇਰਾ ਆਖਰੀ ਸਾਹ ਜਿਹੜਾ ਉਹ ਕਾਲੀ ਦਲ ਦੇ ਨਾਲ ਰਹੇਗਾ ਪਰ ਬਦਕਿਸਮਤੀ ਮੈਨੂੰ ਤੇ ਮੇਰੇ ਸਾਥੀਆਂ ਨੂੰ ਜੋ ਆ ਬੈਠੇ ਨੇ ਜਿਹੜੇ ਅੱਜ ਇੱਥੇ ਦੇ ਹੁਕਮਰਾਨ ਨੇ ਕਾਲੀ ਦਲ ਦੇ ਵਿੱਚ ਉਹ ਪਿਉਂਦੀ ਕਾਲੀ ਦੀਏ ਕਿਸੇ ਦੀ 4 ਸਾਲ ਦੀ ਉਮਰ ਵਿੱਚ ਕਾਲੀ ਦਲ ਬਣਿਆ ਕੋਈ 7 ਸਾਲ ਤੋਂ ਕਾਲੀ ਦਲ ਵਿੱਚ ਆਇਆ ਇਹਨਾਂ ਦਾ ਜਨਮ ਜਿਹੜਾ ਵਾ ਉਹ ਕਾਂਗਰਸ ਚ ਹੋਇਆ ਲੇਕਿਨ ਅੱਜ ਇਹ ਕਾਲੀ ਦਲ ਦੇ ਵੱਡੇ ਲੀਡਰ ਬੜੇ ਹੋਏ ਨੇ ਤੇ ਮੇਰੇ ਸਾਥੀਆਂ ਨੂੰ ਇਹ ਕਹਿੰਦੇ ਨੇ ਇਹਨਾਂ ਅਸੈਂਬਲੀ ਦੇ ਵਿੱਚ ਸਾਨੂੰ ਵੋਟਾਂ ਨਹੀਂ ਪਾਈਆਂ ਮੈਂ ਸਮਝਦਾ ਵਾਂ ਕਿ ਨੌ ਹਲਕਿਆਂ ਦੇ ਵਿੱਚ ਵੱਧ ਤੋਂ ਵੱਧ ਇਹ 5-500 ਦੀ ਮੀਟਿੰਗ ਕਰਵਾਉਣ ਦੇ ਕਾਮਜਾਬ ਹੋਏ ਨੇ ਕਿਸੇ ਦੀ 300 ਬੰਦਾ ਹੋਇਆ ਕਿਸੇ ਦੇ 200 ਹੋਇਆ ਇੱਕ ਅੱਧੀ ਮੀਟਿੰਗ ਤੇ 1000 ਤੋਂ ਵੱਧ ਹੋਏ ਨੇ ਔਰ ਇਹ ਖੌਂਤੀ ਅਕਾਲੀ ਨੇ ਅਸੀਂ ਸਾਰੇ ਮਾਰਖਾਨ ਵਾਲੇ ਕਾਲੀ ਦਲ ਦੇ ਵਿੱਚ ਬੈਠੇ ਹੋਏ ਆ ਸਾਰੇ ਅਹੁਦੇਦਾਰ ਨੇ ਆ ਤਰਲੋਕ ਸਿੰਘ ਛੋਟਪੁਰ ਤਿੰਨ ਵਾਰ ਚੇਅਰਮੈਨ ਬਣਿਆ ਔਰ ਮੈਂ ਇਹ ਕਹਿਣਾ ਚਾਹੁੰਦਾ ਸਾਨੂੰ ਇਹਨਾਂ ਕੋ ਸਰਟੀਫਿਕੇਟ ਲੈਣ ਦੀ ਕੋਈ ਲੋੜ ਨਹੀਂ ਜਿੰਨੇ ਮੇਰੇ ਸਾਥੀ ਅੱਜ ਬੈਠੇ ਨੇ ਅਸੀਂ ਸਾਰਿਆਂ ਨੂੰ ਮੈਂ ਅਪੀਲ ਕਰਨਾ ਆਪਣੀ ਆਪਣੀ ਵੋਟ ਅਕਾਲੀ ਦਲ ਨੂੰ ਪਾਇਓ ਤੇ ਜੇ ਸਾਡੀ ਕਦਰ ਨਹੀਂ ਕਰਦੇ ਅਸੀਂ ਘੋੜੇ ਤੇ ਚੜ ਕੇ ਪ੍ਰਚਾਰ ਨਹੀਂ ਕਰਾਂਗੇ। ਭਈ ਅਸੀਂ ਘੋੜੇ ਤੇ ਚੜ ਕੇ ਪ੍ਰਚਾਰ ਕਰਾਂਗੇ। ਅਗਲਾ ਫੈਸਲਾ ਲੈਣ ਲਈ 22 ਤਰੀਕ ਨੂੰ ਅਸੀਂ ਰੈਲੀ ਕਰਾਂਗੇ ਕਲਾ ਦੌਰ ਦੇ ਵਿੱਚ। ਉਹਦੇ ਵਿੱਚ ਐਲਾਨ ਕਰਾਂਗੇ ਕਿ ਕੀ ਅਸੀਂ ਅਗਲਾ ਫੈਸਲਾ ਕੀ ਲੈਣਾ ਹੈ। ਅਸੀਂ ਕਾਲੀ ਦਲ ਵਾਲੇ ਸਾਨੂੰ ਪੁੱਛਦੇ ਨੇ ਕਿ ਨਹੀਂ ਪੁੱਛਦੇ ਤੇ ਫਿਰ ਮੇਰੇ ਸਾਥੀ ਫੈਸਲਾ ਕਰਨਗੇ ਕਿ ਅਸੀਂ ਇਹਨਾਂ ਨਾਲ ਰਹਿਣਾ ਕਿ ਨਹੀਂ ਰਹਿਣਾ। ਫੇਰ ਅਗਲਾ ਫੈਸਲਾ ਅਗਲਾ ਫੈਸਲਾ ਬਾਈ ਨੂੰ ਲਾਂਗੇ ਠੀਕ ਹੈ ਠੀਕ ਹੈ ਅਗਲਾ ਫੈਸਲਾ ਬਾਈ ਨੂੰ ਲਾਂਗੇ ਬਾਈ ਤੱਕ ਸਰਗਰਮੀ ਹੋ ਜੂਗੀ ਨਾਲੇ ਅਸੀਂ ਆਪਣੀ ਪਾਵਰ ਦੱਸਾਂਗੇ ਵੀ ਸਾਡੇ ਪੱਲੇ ਕੀ ਹੈ ਜਿਹੜੇ ਲੋਕ ਇਹ ਕਹਿੰਦੇ ਨੇ ਹੌਲੇ ਜੇ ਢਿੱਲੇ ਜੇ ਮੂੰਹ ਨਾਲ ਜਿਹੜੇ ਕਾਲੀ ਹੈ ਹੀ ਨਹੀਂ ਕੋਈ 2 ਸਾਲ ਤੋਂ ਕਾਲੀ ਬਣਿਆ ਕੋਈ 3 ਸਾਲ ਤੋਂ ਕਾਲੀ ਬਣਿਆ ਕੋਈ 5 ਸਾਲ ਤੋਂ ਕਾਲੀ ਬਣਿਆ ਜਿਹੜੇ ਕਾਲੀ ਦਲ ਦੇ ਮੁੰਦਈ ਬੈਠੇ ਹੋਏ ਨੇ ਅੱਜ ਉਹ ਧੱਕ ਤੱਕ ਸਾਨੂੰ ਛੁੱਟਦੇ ਨੇ ਬਾਹਰ ਵੀ ਕਾਲੀ ਦਲ ਨੂੰ ਬਾਹਰ ਕੱਢ ਦੇਣਾ ਵਾ ਤੇ ਅਸੀਂ ਕਾਲੀ ਦਲ ਦੇ ਵੱਡੇ ਮਾਮੇ ਲੱਗਦੇ ਆ ਇਸ ਤਰ੍ਹਾਂ ਦਾ ਫੈਸਲਾ ਲਿਆ ਜਾਏਗਾ ਕੁਛ ਹੈਗਾ ਉਤਾਰਨਾ ਕਿਸ ਤਰ੍ਹਾਂ ਦਾ ਫੈਸਲਾ ਹੋਏ ਇਹ ਫੈਸਲਾ ਤੇ ਇੱਕ ਇਨਕਲਾਬ ਆਏਗਾ ਜੋ ਬਾਈ ਦੀ ਰੈਲੀ ਵਿੱਚ ਪਤਾ ਲੱਗੇਗਾ ਵੀ ਲੋਕ ਕਿੱਥੇ ਨੇ ਅੱਜ ਵੀ ਲੋਕ ਅਕਾਲੀ ਦਲ ਦੇ ਨਾਲ ਨੇ ਤੇ ਕਾਲੀ ਦਲ ਦੇ ਲੀਡਰਾਂ ਦੇ ਨਾਲ ਨੇ ਬੋਲ ਸ਼ਾਨਹਾਰ ਜੀ ਅਕਾਲੀ ਦਲ ਦੇ ਵੱਡੇ ਲੀਡਰ ਔਰ ਮੈਂ ਇਹ ਸਮਝ ਨਾ ਮੈਂ ਕਿ ਜਦੋਂ ਇਹ ਬੋਲਦੇ ਨੇ ਸਟੇਜਾਂ ਤੋਂ ਸਾਡਾ ਕੈਂਡੀਡੇਟ ਇਹਨਾਂ ਨੂੰ ਟੋਕਨ ਦੀ ਤੱਕ ਨਹੀਂ ਰੱਖਦਾ ਪਰ ਤੁਸੀਂ ਕਾਲੀਆਂ ਦੇ ਖਿਲਾਫ ਕਿਉਂ ਬੋਲਦੇ ਹੋ ਕੋਈ ਪਾਲਸੀ ਦਾ ਬੋਲਣ ਕੋਈ ਕਦੇ ਕਿਸੇ ਦੇ ਕਾਂਗਰਸ ਦੇ ਖਿਲਾਫ ਬੋਲਿਆ ਹੀ ਨਹੀਂਗਾ ਜਿੰਨੇ 5 4 ਕੈਂਡੀਡੇਟ ਨੇ ਜਿਨ੍ਹਾਂ ਨੇ ਹਲਕੇ ਲੜੇ ਨੇ ਕੋਈ ਕਾਂਗਰਸ ਦੇ ਖਿਲਾਫ ਬੋਲਣ ਨੂੰ ਤਿਆਰ ਨਹੀਂਗਾ ਸਿਰਫ ਬੋਲਦੇ ਨੇ ਕਾਲੀਆਂ ਦੇ ਖਿਲਾਫ ਮੈਂ ਕਹਿੰਦਾ ਮੈਂ ਗੁਰੂਬਾਰਾਜ ਦੇ ਦਰਬਾਰ ਵਿੱਚ ਹਾਜ਼ਰ ਹਾਂ ਮੇਰੇ ਹੱਥ ਵੱਡੇ ਜਾਣ ਜੇ ਮੈਂ ਕਾਲੀ ਦਾ ਵੀ ਵੋਟ ਨਹੀਂ ਪਾਈ ਤੇ ਜਿਹਨਾਂ ਜਿਹੜੇ ਕਹਿੰਦੇ ਨੇ ਉਹਨਾਂ ਦਾ ਰੱਬ ਕੱਖ ਨਾ ਰਹਿਣ ਦੇਵੇ ਜਦੋਂ ਹਾਰ ਹਾਰ ਹੁੰਦੀ ਆ ਉਦੋਂ ਤੁਹਾਡੇ ਨਾਲ ਆਜਦਾ ਜਾਂਦਾ ਜਦੋਂ ਜਿੱਤ ਹੁੰਦੀ ਤਾਂ ਉਹ ਆਪਣੀ ਹੁਣ ਇਹਨਾਂ ਨੂੰ ਆਪਣੀ ਕਰਤੂਤੀਆਂ ਵੋਟਾਂ ਪੈਣੀਆਂ ਨੇ ਵੀ ਇਹਨਾਂ ਦੀ ਕਰਤੂਤ ਕੀ ਆ ਪਹਿਲੇ ਪਹਿਲਾਂ ਜਿਹੜੀਆਂ ਵੋਟਾਂ ਅਸੈਂਬਲੀ ਚ ਪਈਆਂ ਉਹ ਸਾਡੀ ਮਿਹਨਤ ਦੀਆਂ ਪਈਆਂ ਨੇ ਮੈਂ 32 ਸਾਲ ਜ਼ਿਲ੍ਹੇ ਦਾ ਪ੍ਰਧਾਨ ਰਿਆ ਵਾਂ ਕੋਰ ਕਮੇਟੀ ਮੈਂਬਰ ਵੀ ਰਿਆ ਮੈਨੂੰ ਇਹੋ ਹੀ ਸੱਜਾ ਦਿੱਤੀ ਕਿ ਮੇਰੇ ਤੇ ਕੇਸ ਬਣਾਇਆ ਗਿਆ ਕਿ ਇਹ ਕਾਲੀ ਦਲ ਦਾ ਸੱਜਾ ਹੱਥ ਬਣਿਆ ਜਰਨੈਲ ਬਣਿਆ ਇਹਦੀਆਂ ਲੱਤਾਂ ਕੇ ਢੰਗ ਨਾਲ ਵੱਢ ਕੇ ਕਾਲੀ ਦਲ ਬਰਬਾਦ ਕੀਤਾ ਜਾਵੇ। ਉਹ ਤੁਹਾਨੂੰ ਕੈਂਡੀਡੇਟ ਮੈਂ ਕਹਿੰਨਾ ਉਹਨੂੰ ਆਲੇ ਦੁਆਲੇ ਵਾਲਿਆਂ ਨੇ ਉਹਦੀ ਬੱਤ ਮਾਰ ਦਿੱਤੀ ਏ। ਉਹਨੇ ਕਹਿਣਾ ਕੀ ਉਹਦੀ ਮਤ ਮਾਰ ਦਿੱਤੀ ਏ। ਹਲਕਾ ਇੰਚਾਰਜਾਂ ਨੇ ਉਹਦੀ ਮਾਤੀ ਮਾਰ ਦਿੱਤੀ ਏ। ਕਾਂਗਰਸ ਦੇ ਹਲਕਾ ਸਾਨੂੰ ਅੱਜ ਤੱਕ ਨਹੀਂ ਕਿਸੇ ਨੇ ਪੁੱਛਿਆ ਕਿ ਤੂੰ ਕਿੱਥੋਂ ਆਇਆ ਤੇ ਕਿੱਥੇ ਜਾਣਾ। ਮੈਂ 32 ਸਾਲ ਜ਼ਿਲ੍ਹੇ ਦਾ ਪ੍ਰਧਾਨ ਬਣਿਆ ਰਿਹਾ ਵਾਂ। ਜਿਹੜਾ ਕੈਂਡੀਡੇਟ ਆ ਇਹਦੇ ਨਾਲੋਂ ਮੈਂ ਪਹਿਲਾਂ ਦਾ ਅਕਾਲੀ ਦਲ ਦਾ ਜ਼ਿਲ੍ਹੇ ਦਾ ਪ੍ਰਧਾਨ ਆ ਲੱਗਦਾ ਨੇ ਹਾਈ ਕਮਾਂਡ ਵੀ ਦਖਲ ਦੇਣਾ ਚਾਹੀਦਾ ਇਸੇ ਚਾਹ ਵੀ ਤੁਹਾਡਾ ਨਾਲ ਗੱਲਬਾਤ ਹਾਈ ਕਮਾਂਡ ਦੀ ਮਰਜ਼ੀ ਏ ਲੋਕ ਸ਼ਕਤੀ ਦੇ ਕੇ ਆਪੇ ਹਾਈ ਕਮਾਂਡ ਵੀ ਪਤਾ ਲੱਗੂਗਾ ਮੈਂ 50 ਬੰਦੇ ਸਿਰਫ ਸੱਦੇ ਸੀਗੇ ਅੱਜ ਆ ਵੇਖ ਲੋ ਕਿੰਨਾ ਸਾਰੀ ਕਰੀਮ ਬੈਠੀ ਹੋਈ ਏ ਬੋਲੇ ਸੁਣ ਹੈ ਕੇ ਕਾਲ ਦਲ ਬਾਈਦਰੀ ਤੋਂ ਬਾਹਰ ਤੁਹਾਡਾ ਨਹੀਂ ਬਰੋਇ ਫਿਰ ਤੁਸੀਂ ਆਜ਼ਾਦ ਲੜਨ ਦੀ ਫਸਲਾ ਧੜੇ ਹੋ ਲੈ ਲੋ ਉਹ ਆਜ਼ਾਦ ਲੜਦਾ ਕਿਹੜੀ ਗੱਲ ਹੈ ਅਸੀਂ ਵੋਟ ਤੁਹਾਨੂੰ ਮੈਂ ਪਹਿਲਾਂ ਕਹਤਾਂ ਅਹੀਂ ਵੋਟ ਕਾਲੀਦਾਲ ਨੂੰ ਪਾਵਾਂਗੇ ਸਿਰਫ ਆਪਣੀ ਤੇ ਆਪਣੇ ਪਰਿਵਾਰ ਦੀ ਲੇਕਿਨ ਅਸੀਂ ਦਰਦਰ ਤੇ ਜਾ ਕੇ ਤਰਲੇ ਨਹੀਂ ਮਾਰਾਂਗੇ ਜੇ ਇਹਨਾਂ ਨੇ ਸਾਨੂੰ ਨਾ ਮਤਲਬ ਸਹੀ ਤੰਗ ਨਾ ਸਾਡੇ ਨਾਲ ਗੱਲ ਨਾ ਕੀਤੀ ਅਸੀਂ ਦਰਦਰ ਤੇ ਨਹੀਂ ਜਾਵਾਂਗੇ ਆਪਣੀ ਵੋਟ ਚੜੀ ਅ ਕਾਲੀਦਾਲ ਨੂੰ ਪਾਵਾਂਗੇ ਕਾਲੀਦਾਲ ਇਹਨਾਂ ਦੇ ਪਿਓ ਦਾ ਨਹੀਂ ਕਾਲੀਦਾਲ ਸਾਡਾ ਹੈ ਅਸੀਂ ਅੱਜ ਨਹੀਂ ਕੱਲ ਕੱਲ ਨਹੀਂ ਪਰਸੋਂ ਅਸੀਂ ਕਾਲੀਦਾਲ ਦੇ ਉੱਤੇ ਕੰਟਰੋਲ ਕਰਨਾ ਹੀ ਕਰਨਾ ਹੈ